ਇੱਥੇ ਗੋਂਗਲੂਆਂ ਨੂੰ ਵੀ ਵਿਖਾ। ਇੱਥੋਂ ਕੀ ਹੋ ਗਏ ਸਬਜ਼ੀ ਜੋਗੇ। ਆਹ ਵੇਖ ਕਿੰਨੇ ਵਧੀਆ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਲੈ ਆਂਦੇ ਅਸੀਂ ਸ਼ਲਗਮ ਪੁੱਟ ਕੇ। ਸ਼ਲਗਮ ਕਾਫੀ ਸੋਹਣੇ ਹੋਏ ਆ ਇਸ ਤਰ੍ਹਾਂ ਦੇ। ਤੇ ਸਬਜ਼ੀ ਅੱਜ ਬਣਾਵਾਂਗੇ ਅਸੀਂ ਮੇਥੀ ਤੇ ਲਸਣ ਦੀਆਂ ਭੂਕਾਂ ਪਾ ਕੇ, ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਹੈ ਤੇ ਉਹ ਅੱਜ ਬਣਾਵਾਂਗੇ ਅਸੀਂ। ਆਹ ਇਸ ਤਰ੍ਹਾਂ ਲੈ ਆਂਦੇ ਆ ਗੋਂਗਲੂ ਪੁੱਟ ਕੇ, ਇਸ ਤਰ੍ਹਾਂ। ਇਸ ਤਰ੍ਹਾਂ ਧੁੱਪੇ ਬਹਿ ਕੇ ਆਪਾਂ ਸਬਜ਼ੀ ਭਾਜੀ ਬਣਾ ਸਕਦੇ ਹਾਂ। ਤੇ ਜਦੋਂ ਧੁੰਦ ਪਈ ਹੁੰਦੀ ਤੇ ਉਦੋਂ ਬਿਲਕੁਲ ਕੰਮ ਕਰਨ ਨੂੰ ਜੀ ਨਹੀਂ ਕਰਦਾ। ਤੇ ਧੁੱਪੇ ਧੁੱਪੇ ਤੇ ਕਾਫੀ ਵਧੀਆ ਦਾਲ ਸਬਜ਼ੀ ਬਣਾਉਣੀ ਹੋ ਜਾਂਦੀ। ਆਹ ਜਿਹੜੇ ਪੱਤੇ ਆ, ਇਹ ਪੱਠਿਆਂ ਦੇ ਕੰਮ 'ਚ ਆਉਣੇ ਆ। ਇਹ ਪੱਠੇ ਆਪਾਂ ਇਸ ਤਰ੍ਹਾਂ ਰੱਖ ਸਕਦੇ ਇੱਧਰ। ਹਾਂਜੀ, ਇਸੇ ਤਰ੍ਹਾਂ ਕਿ ਜਿਵੇਂ ਕਹਾਵਤ ਬਣੀ ਆ ਕਿ ਕੀ ਫਲਾਣਿਆ ਤੂੰ ਗੋਂਗਲੂਆਂ ਤੋਂ ਮਿੱਟੀ ਝਾੜਦਾ। ਵੈਸੇ ਗੋਂਗਲੂਆਂ ਨਾਲ ਮਿੱਟੀ ਬਿਲਕੁਲ ਨਹੀਂ ਹੁੰਦੀ, ਇਸੇ ਕਰਕੇ ਕਹਾਵਤਾਂ ਬਣੀਆਂ ਬਈ ਗੋਂਗਲੂਆਂ ਤੋਂ ਮਿੱਟੀ ਝਾੜਦੇ ਤੁਸੀਂ, ਹੁੰਦੀ ਨਹੀਂ ਨਾਲ ਕੁਛ ਮਿੱਟੀ।
ਤੇ ਜੇ ਆਪਾਂ ਤੋਰੀਏ ਦੀ ਫਸਲ ਦੇ ਵਿੱਚ ਬੀਜੇ ਹੋਣ ਤੇ ਉੱਥੇ ਬਿਲਕੁਲ ਨਹੀਂ ਹੁੰਦੇ ਮਿੱਟੀ ਲੱਗੀ ਨਾਲ। ਤੋਰੀਏ ਤੇ ਗੋਂਗਲੂ ਮੂਲੀਆਂ ਬੀਜੇ ਹੋਣ ਤੇ ਬਿਲਕੁਲ ਸੁੱਕੀ ਹੁੰਦੇ ਆ, ਇੰਨਾ ਪਾਣੀ ਨਹੀਂ ਨਾ ਲੱਗਦਾ ਤੋਰੀਏ ਨੂੰ। ਤੇ ਹੁੰਦੇ ਵੀ ਜ਼ਿਆਦਾ ਵੱਡੇ ਹੋ ਜਾਂਦੇ, ਮੂਲੀਆਂ ਵੀ ਕਾਫੀ ਵੱਡੀਆਂ ਹੋ ਜਾਂਦੀਆਂ ਵਾ। ਅਰਨਵਦੀਪ ਸਾਡਾ ਸੁੱਤਾ ਆ ਤੇ ਇਸ ਕਰਕੇ ਸ਼ਾਂਤੀ ਜਿਹੀ ਦਾ ਮਾਹੌਲ ਬਣਿਆ ਹੋਇਆ ਵਾ, ਨਹੀਂ ਤੇ ਉਹਨੇ ਕੋਈ ਨਾ ਕੋਈ ਸ਼ੈਤਾਨੀ ਕਰੀ ਜਾਣੀ ਹੁੰਦੀ ਆ ਨਾਲ ਆਣ ਕੇ ਵਿੱਚ। ਆਹ ਪਿਓਰ ਲਾਲ ਗੋਂਗਲੂ। ਹਾਂਜੀ, ਇਸ ਤਰ੍ਹਾਂ ਅਸੀਂ ਕੱਟ ਲਏ ਆ, ਮਤਲਬ ਪੱਤੇ ਨਾਲੋਂ ਕੱਟ ਲਏ ਆ ਤੇ ਹੁਣ ਧੋ ਕੇ ਲਿਆਉਣੇ ਆ। ਤੇ ਇਹਨਾਂ ਨੂੰ ਧੋਣਾ ਇੰਨਾ ਔਖਾ ਨਹੀਂ, ਗਾਜਰਾਂ ਜ਼ਿਆਦਾ ਔਖੀਆਂ ਹੁੰਦੀਆਂ ਧੋਣੀਆਂ, ਕਿਉਂਕਿ ਉਹਨਾਂ ਦੇ ਨਾਲ ਮਿੱਟੀ ਜ਼ਿਆਦਾ ਲੱਗੀ ਹੁੰਦੀ ਆ। ਡੂੰਘੀਆਂ ਗਈਆਂ ਹੁੰਦੀਆਂ ਤੇ ਉੱਪਰ ਉੱਪਰ ਹੀ ਰੱਖੇ ਹੁੰਦੇ, ਇਸ ਕਰਕੇ ਇਹਨਾਂ ਨੂੰ ਮਿੱਟੀ ਘੱਟ ਲੱਗਦੀ। ਸ਼ਲਗਮ ਭਾਵੇਂ ਕੂਲੇ ਹੋਣ ਤੇ ਭਾਵੇਂ ਹੋਣ ਕਟੜੇ, ਇਹਨਾਂ ਨੂੰ ਛਿੱਲ ਲਾਹ ਕੇ ਹੀ ਬਣਾਉਣਾ ਚਾਹੀਦਾ ਵਾ, ਨਹੀਂ ਤੇ ਸਬਜ਼ੀ ਕੌੜੀ ਕੌੜੀ ਬਣ ਜਾਂਦੀ। ਇਸ ਤਰ੍ਹਾਂ।
ਆਪਾਂ ਆਲੂ ਛਿੱਲਣੀ ਨਾਲ ਵੀ ਛਿੱਲ ਸਕਦੇ ਆਂ, ਪਰ ਉਹਦੇ ਨਾਲ ਵਧੀਆ ਨਹੀਂ ਲੱਥਦੀ ਛਿੱਲ। ਇਸ ਕਰਕੇ ਜਿਹੜੀ ਆਪਾਂ ਚੀਰਦੇ ਆਂ ਜਦੋਂ ਕਰਦ ਨਾਲ, ਤੇ ਕਰਦ ਨਾਲ ਹੀ ਛਿੱਲਣਾ ਚਾਹੀਦਾ ਵਾ ਇਹਨਾਂ ਨੂੰ। ਪਤਲੀ ਪਤਲੀ ਛਿੱਲ ਲੱਥਦੀ, ਪੂਰੀ ਮੋਟੀ ਨਹੀਂ ਲੱਥਦੀ ਛਿੱਲ ਆਲੂ ਛਿੱਲਣੀ ਨਾਲ। ਸ਼ਲਗਮ ਸਾਡੇ ਕੱਟੇ ਗਏ ਆ ਤੇ ਹੁਣ ਲਿਆਉਨੇ ਬਾਹਰੋਂ ਮਸਾਲਾ ਪੁੱਟ ਕੇ। ਮਸਾਲੇ ਦੇ ਵਿੱਚ ਲਿਆਵਾਂਗੇ ਆਪਾਂ ਮੇਥੀ, ਧਨੀਆ ਤੇ ਲਸਣ ਦੀਆਂ ਭੂਕਾਂ ਤੇ ਲਸਣ ਕੁਛ ਆਪਣਾ ਸਾਬਤ ਲਸਣ ਵੀ ਛਿੱਲਾਂਗੇ ਤੇ ਤਿਆਰ ਕਰਾਂਗੇ ਇਸੇ ਤਰ੍ਹਾਂ। ਮੀਨਾ ਹੋਣੀਂ ਪੱਠੇ ਖਾ ਕੇ ਤੇ ਵੇਖਣ ਡਈਆਂ ਵੀ ਹੁਣ ਮੇਰੀ ਕੱਢ ਲਓ ਧਾਰ, ਤੇ ਅਜੇ ਧਾਰ ਦਾ ਟਾਈਮ ਨਹੀਂ ਹੋਇਆ ਮੈਡਮ। ਤੋਤਿਆਂ ਨੇ ਲੜਾਈ ਸ਼ੁਰੂ ਕੀਤੀ ਆ ਆਲ੍ਹਣੇ ਤੋਂ ਤੇ ਵੰਨ ਸਵੰਨਾ ਕੁਛ ਬੋਲਦੇ ਪਏ।
ਹੁਣ ਲੈਣ ਆਏ ਆਪਾਂ ਇੱਥੋਂ ਭੂਕਾਂ। ਭੂਕਾਂ ਤੇ ਕੀ, ਇੱਕ ਦੋ ਗੰਢੇ ਹੀ ਪੁੱਟ ਲੈਨੇ ਆਂ, ਜਿਹੜੇ ਮਾੜੇ ਮਾੜੇ ਜਿਹੇ ਇਸ ਤਰ੍ਹਾਂ ਗੰਢੇ, ਪਰ ਇਹ ਕਟੜਾ ਥਾਂ ਹੋਇਆ, ਇਸ ਤਰ੍ਹਾਂ ਟੁੱਟ ਗਏ, ਭੂਕਾਂ ਹੀ ਤੋੜ ਲੈਨੇ ਆਂ, ਟੁੱਟਦੇ ਜਾਂਦੇ। ਆਹ ਗਾਜਰਾਂ ਨੇ ਤੇ ਇੱਥੋਂ ਲਸਣ ਹੀ ਮਾਰਿਆ ਹੋਇਆ ਵਾ। ਆਲੇ ਦੁਆਲੇ ਗਾਜਰਾਂ ਤੇ ਆਲੇ ਦੁਆਲੇ ਲਸਣ ਨੂੰ ਥੋੜ੍ਹਾ ਜਿਹਾ ਪਿਆ ਵਾ ਫਰਕ, ਢੱਠਾ ਪਿਆ। ਧਨੀਆ ਵੀ ਤੋੜ ਲੈਨੇ ਆਂ। ਧਨੀਏ ਤੋਂ ਬਿਨਾਂ ਸੁੱਕੀ ਸਬਜ਼ੀ ਬਿਲਕੁਲ ਅੱਛੀ ਨਹੀਂ ਲੱਗਦੀ। ਮੇਥੀ ਵੀ ਤੋੜ ਲਾਂਗੇ, ਮੇਥੀ ਵੀ ਹੈਗੀ ਏ ਤੋੜਨ ਵਾਲੀ। ਜਿੱਥੇ ਧਨੀਏ ਦੀ ਸਮੈਲ ਵਧੀਆ ਆਉਂਦੀ, ਉੱਥੇ ਹਰਿਆ ਹਰਿਆ ਵੀ ਬਹੁਤ ਵਧੀਆ ਸਬਜ਼ੀ 'ਚ ਲੱਗਦਾ ਆ। ਸਬਜ਼ੀ ਦਾ ਟੇਸਟ ਵੀ ਕੁਛ ਵੱਧ ਜਾਂਦਾ। ਆਹ ਵੇਖੋ। ਹਾਂਜੀ, ਸਬਜ਼ੀ ਸਾਡੀ ਚੀਰੀ ਗਈ ਤੇ ਹੁਣ ਆਪਾਂ ਭੂਕਾਂ ਵੀ ਐਸੇ ਤਰ੍ਹਾਂ ਉੱਤੇ ਚੀਰ ਲਾਂਗੇ। ਕਰਦ ਨਾਲੋਂ ਕਾਫੀ ਸੌਖਾ ਇਸ ਤਰ੍ਹਾਂ ਕੱਟਣਾ ਸਬਜ਼ੀ ਨੂੰ। ਚੱਲ। ਮਸਾਲਾ ਪੀਹਣ ਵਾਲਾ ਸੀ, ਇਸ ਕਰਕੇ ਸਬਜ਼ੀ ਨੂੰ ਹੋ ਗਿਆ ਲੇਟ। ਤੇ ਹੁਣ ਲੱਗੀ ਮੈਂ ਮਸਾਲਾ ਪੀਹਣ।
ਅਰਨਵਦੀਪ ਹੁਣੀ ਗਏ ਸੀਗੇ ਘੁਮਾਣਾ ਨੂੰ ਬਾਜ਼ਾਰ ਤੇ ਉੱਥੋਂ ਲਿਆਏ ਟਿੱਕੀਆਂ ਪੈਕ ਕਰਵਾ ਕੇ, ਤੇ ਅਰਨਵਦੀਪ ਹੁਣ ਡਿਆ ਵਾ ਖਾਣ ਤੇ ਕਹਿੰਦਾ ਵਾ ਬਹੁਤ ਮਹਿੰਗੀਆਂ ਆਈਆਂ। ਕਿੰਨੀਆਂ ਮਹਿੰਗੀਆਂ ਆਈਆਂ ਪੁੱਤ, ਦੱਸੋ?
ਬੜੀਆਂ ਮਹਿੰਗੀਆਂ ਦਿੰਦੇ।
ਬੜੀਆਂ ਮਹਿੰਗੀਆਂ ਦਿੰਦੇ?
ਹਾਂ।
ਤੇ ਐਉਂ ਕਰ ਦੋ ਲਾਈਕ।
ਲਾਈਕ।
ਹਾਂ, ਟੇਸਟੀ।
ਟੇਸਟੀ।
ਕਿੰਨਿਆਂ ਰੁਪਈਆਂ ਦੀਆਂ ਦਿੱਤੀਆਂ?
16-60 ਦਾ।
ਦਸ ਹੀ ਦਸ ਫਿਰ।
ਦੋ ਮਹਿੰਗੇ ਦਿੰਦੇ ਆ।
2 ਰੁਪਈਏ ਦੀ ਮਹਿੰਗੇ ਦਿੰਦੇ ਆ? ਅੱਛਾ, ਠੀਕ ਆ। ਇਹ ਹੈਗੀ ਆਲੂ ਟਿੱਕੀ ਤੇ ਆਲੂ ਟਿੱਕੀ ਬਹੁਤ ਟੇਸਟੀ ਬਣਾਈ ਇਹਨਾਂ ਨੇ ਵੜੀਆਂ ਪਾ ਕੇ ਪੇਠੇ ਦੀਆਂ। ਪੇਠੇ ਦੀਆਂ ਵੜੀਆਂ ਪਾ ਕੇ ਬਹੁਤ ਟੇਸਟੀ ਵੀ ਟਿੱਕੀ ਬਣਦੀ ਹੈ। ਤੇ ਆਹ ਹੈਗੀਆਂ ਚਟਣੀਆਂ ਤੇ ਦਹੀਂ ਅਸੀਂ ਆਪਣੇ ਘਰੋਂ ਪਾਇਆ ਤੇ ਬਹੁਤ ਟੇਸਟੀ ਲੱਗੀਆਂ। ਤੇ ਹੁਣ ਮੈਂ ਲੱਗੀ ਆ ਸਬਜ਼ੀ ਬਣਾਉਣ। ਤੇਲ ਸਾਡਾ ਗਰਮ ਹੋਣ ਡਿਆ ਵਾ। ਤੇਲ ਸਾਡਾ ਦੇਸੀ ਆ, ਸਰ੍ਹੋਂ ਦਾ। ਤੇ ਇਹ ਕੱਟ ਕੇ ਰੱਖਿਆ ਅਦਰਕ, ਪਿਆਜ਼ ਤੇ ਇਹ ਹੈਗੀ ਸ਼ਲਗਮਾਂ ਦੀ ਸਬਜ਼ੀ ਤੇ ਨਾਲ ਧਨੀਆ ਤੇ ਭੂਕਾਂ ਕੱਟ ਕੇ ਇਸ ਤਰ੍ਹਾਂ ਪਾ ਦਿੱਤੀਆਂ ਵਾ ਤੇ ਬਹੁਤ ਵਧੀਆ ਬਣੀਆਂ ਤੇ ਇਹ ਮਸਾਲਾ ਵੀ ਪੀਸ ਗਿਆ।